Rupnagar ਪਹੁੰਚੇ ਸੀਨੀਅਰ ਅਕਾਲੀ ਆਗੂ ਅਤੇ ਕੁਝ ਦਿਨਾਂ ਪਹਿਲਾਂ ਹੀ ਜੇਲ੍ਹ ਵਿੱਚੋਂ ਜ਼ਮਾਨਤ ਤੇ ਬਾਹਰ ਆਏ Bikramjit Singh Majithia ਦਾ ਅਕਾਲੀ ਦਲ ਦੇ ਵਰਕਰਾਂ ਨੇ Rupnagar ਪੁੱਜਣਾ ਉੱਤੇ ਕੀਤਾ ਜ਼ਿਲ੍ਹਾ ਪ੍ਰਧਾਨ ਗੁਰਿੰਦਰ ਸਿੰਘ ਗੋਗੀ ਦੀ ਅਗਵਾਈ ਵਿੱਚ ਭਰਵਾਂ ਸਵਾਗਤ। ਇਸ ਮੌਕੇ ਇਸਤਰੀ Akali Dal, ਯੂਥ ਵਿੰਗ Akali ਦਲ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਅਕਾਲੀ ਵਰਕਰ Rupnagar ਪੁਲਿਸ ਲਾਈਨ ਲਾਈਟਾਂ ਤੇ ਇਕੱਠੇ ਹੋਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ Bikramjit Singh Majithia ਨੇ ਅਕਾਲ ਪੁਰਖ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਵਰਕਰਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ, ਉਹ ਉਸ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਨ।
ਹਰੇਕ ਜਗ੍ਹਾ ਦੀ, ਹਰ ਚੀਜ਼ ਦੀ ਆਪ ਦੀ ਇੱਕ ਜਗ੍ਹਾ ਹੈ, ਸਤਿਕਾਰ ਹੈ, ਔਰ ਇਸ ਗੱਲ ਤੇ ਜਾ ਕੇ ਪੋਲਿਟਿਕਸ ਕਰਨਾ, ਟਿੱਪਣੀ ਕਰਨੀ, ਲੋਕਾਂ ਨੂੰ ਐਵੇਂ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕਰਨੀ, ਅੱਜ ਉਹਨਾਂ ਦੇ ਚਿਹਰੇ ਨੰਗੇ ਹੋ ਰਹੇ ਤੇ ਫਿਰ ਜਵਾਬ ਨਹੀਂ ਦੇਣਾ, ਫਿਰ ਕਹਿਣਾ ਮੈਂ ਤਾਂ ਸੀ ਨਹੀਂ, ਔਰ ਐਵੇਂ ਗੱਲ ਕਰਦੇ ਨਹੀਂ। ਕੱਲ ਮੈਂ ਦੇਖਿਆ ਜੋ ਉਹ ਵੀਡੀਓ ਵੀ ਪਾਈ, ਇੱਕ ਵਜ਼ੀਰ ਨੂੰ ਨਹੀਂ ਸ਼ੋਭਦੀ। ਉਹਦਾ ਭਾਵੇਂ ਖੈਰਾ ਸਾਹਿਬ ਨੇ, ਮੈਂ ਵੇਖੀ ਤਾਂ ਨਹੀਂ, ਖੈਰਾ ਸਾਹਿਬ ਨੇ ਉਹਦਾ ਜਵਾਬ ਦਿੱਤਾ ਹੈ, ਮਗਰ I think Kejriwal Sahib should answer this question.
ਅੱਛਾ ਜਿਹੜੇ ਸਾਹਿਬ, ਸੇਵਾ ਕੇਂਦਰਾਂ ਦੇ ਵਿੱਚੋਂ ਕੁਝ ਨੂੰ ਹੁਣ ਮੁਹੱਲਾ ਕਲੀਨਿਕ ਬਣਾ ਦਿੱਤਾ ਗਿਆ ਹੈ, ਨਵੀਂ ਲੁੱਕ ਦੇ ਦਿੱਤੀ ਗਈ ਹੈ, ਪੈਸਾ ਵੀ ਲਾ ਦਿੱਤਾ ਗਿਆ ਹੈ, ਕਿੱਦਾਂ ਦੇਖਦੇ ਹੋ? ਉਹਨਾਂ ਨੇ ਕਿਹਾ ਵੀ ਜਿਹੜੇ ਸੇਵਾ ਕੇਂਦਰ ਇੱਦਾਂ ਹੀ ਬਣਾਏ ਗਏ।
ਇੱਕ ਰਿਕੁਐਸਟ ਹੈ, ਚਲੋ ਅੱਜ ਇਹ ਪੋਲਿਟਿਕਸ ਦਾ ਮੁੱਦਾ ਨਹੀਂ ਹੈ, ਨਾ ਮੈਂ ਜ਼ਿਆਦਾ ਕਰਨਾ ਚਾਹੁੰਦਾ, ਮਗਰ ਬਿਲਡਿੰਗਾਂ 'ਚ ਇਲਾਜ ਨਹੀਂ ਹੁੰਦਾ।
भाई, थोड़ा सा उधर को कर लो यार। मेरा फ्रेम नहीं हिला भाई, आप पीछे कर लो।
ਠੀਕ ਹੈ ਜੀ, ਇਲਾਜ ਹੋਣਾ ਹੈ ਬਾਈ ਇਨਫਰਾਸਟ੍ਰਕਚਰ, ਐਂਡ ਇਨਫਰਾਸਟ੍ਰਕਚਰ ਤੋਂ ਪਹਿਲਾਂ ਡਾਕਟਰ। ਜੇ ਡਾਕਟਰ ਰਾਜ ਬਹਾਦਰ ਸਾਹਿਬ ਵਰਗੀ ਵੱਡੀ ਸ਼ਖਸੀਅਤ ਦਾ ਤੁਸੀਂ ਅਪਮਾਨ ਕਰੋ, ਸੈਲੀਬ੍ਰੇਟਡ ਡਾਕਟਰ, ਮਤਲਬ ਸਪਾਈਨ ਦੇ ਪਹਿਲੇ 5 ਡਾਕਟਰਾਂ 'ਚ ਉਹਨਾਂ ਦਾ ਨਾਂ, ਉਹਨਾਂ ਨੂੰ ਜਲੀਲ ਕਰੋ। ਅੱਜ ਕਿੱਡੀ ਵੱਡੀ ਗਿਣਤੀ 'ਚ ਸਪੈਸ਼ਲਿਸਟ ਅਸਤੀਫਾ ਦੇ ਰਿਹਾ, ਤੇ ਜੇ ਡਾਕਟਰ ਨਹੀਂ ਹੋਣਗੇ ਤੇ ਕੀ ਇਮਾਰਤ 'ਚ ਇਲਾਜ ਹੋ ਜੂ? ਇਸ ਲਈ ਆਪ ਨੂੰ ਆਪਣੀ ਸੋਚ ਸਹੀ ਕਰਨੀ ਚਾਹੀਦੀ। ਔਰ ਇੰਨਾ ਇੰਨਾ ਪੈਸਾ ਤੁਸੀਂ ਸੇਵਾ ਕੇਂਦਰ ਨੂੰ ਮੁਹੱਲਾ ਕਲੀਨਿਕ ਬਣਾਉਣ ਲਈ ਇੱਕ PR exercise 'ਚ ਖਰਚ ਕਰਤਾ ਹੈ, ਤੇ ਕੀ ਇਹ ਪੈਸਾ ਜਿੱਥੇ ਬਿਸਤਰੇ ਨਹੀਂ ਠੀਕ, ਜਿੱਥੇ ਬੈੱਡ ਨਹੀਂ ਠੀਕ, ਜਿੱਥੇ ਗੱਦੇ ਨਹੀਂ ਠੀਕ, ਜਿੱਥੇ ਤੁਹਾਡੀ ਮਸ਼ੀਨਾਂ ਨਹੀਂ ਤੁਹਾਡੇ ਕੋਲ, CHC PHC ਸਟਰੈਂਥਨ ਹੋ ਜਾਂਦੇ, ਜਾਂ ਡਾਕਟਰਾਂ ਨੂੰ ਬੇਸਿਕ ਉਹਨਾਂ ਨੂੰ ਰਿਸਪੈਕਟ ਐਂਡ ਸਹੂਲਤ ਮਿਲ ਜਾਂਦੀ, ਤੇ ਗੱਲ ਉਹ ਚੰਗੀ ਨਹੀਂ ਸੀ ਕਿ ਇਲਾਜ ਉਹਦੇ ਨਾਲ ਬੈਟਰ ਹੋਊਗਾ ਕਿ ਇਹ ਡਰਾਮੇ ਨਾਲ ਹੋਊਗਾ?
ਹਾਂਜੀ, ਰੋਪੜ ਤੋਂ। ਨਹੀਂ, ਅਸੀਂ ਬਾਈਟ ਕਰ ਰਹੇ ਸੀ, ਇਸ ਤੋਂ ਬਾਅਦ ਪਲੇ ਕਰ ਦਵਾਂਗੇ। ਅਸੀਂ ਲਾਈਵ ਨਹੀਂ ਲਾਇਆ ਹੋਇਆ। ਠੀਕ ਹੈ, ਲੰਬੀ ਬਾਈਟ ਹੈ। ਰਿਕਾਰਡ ਕਰ ਰਹੇ ਅਸੀਂ, ਰਿਕਾਰਡ ਕਰ ਰਹੇ ਸੀ।
ਇਸ ਲਈ ਡਰਾਮਾ ਛੱਡ, ਲੋਕਾਂ ਦੀ ਸੇਵਾ ਵੱਲ ਤੁਰਨਾ। ਹਰੇਕ ਜਗ੍ਹਾ ਦੀ, ਹਰ ਚੀਜ਼ ਦੀ ਆਪ ਦੀ ਇੱਕ ਜਗ੍ਹਾ ਹੈ, ਸਤਿਕਾਰ ਹੈ, ਔਰ ਇਸ ਗੱਲ ਤੇ ਜਾ ਕੇ ਪੋਲਿਟਿਕਸ ਕਰਨਾ, ਟਿੱਪਣੀ ਕਰਨੀ, ਲੋਕਾਂ ਨੂੰ ਐਵੇਂ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕਰਨੀ, ਅੱਜ ਉਹਨਾਂ ਦੇ ਚਿਹਰੇ ਨੰਗੇ ਹੋ ਰਹੇ ਤੇ ਫਿਰ ਜਵਾਬ ਨਹੀਂ ਦੇਣਾ, ਫਿਰ ਕਹਿਣਾ ਮੈਂ ਤਾਂ ਸੀ ਨਹੀਂ, ਔਰ ਐਵੇਂ ਗੱਲ ਕਰਦੇ ਨਹੀਂ। ਕੱਲ ਮੈਂ ਦੇਖਿਆ ਜੋ ਉਹ ਵੀਡੀਓ ਵੀ ਪਾਈ, ਇੱਕ ਵਜ਼ੀਰ ਨੂੰ ਨਹੀਂ ਸ਼ੋਭਦੀ। ਉਹਦਾ ਭਾਵੇਂ ਖੈਰਾ ਸਾਹਿਬ ਨੇ, ਮੈਂ ਵੇਖੀ ਤਾਂ ਨਹੀਂ, ਖੈਰਾ ਸਾਹਿਬ ਨੇ ਉਹਦਾ ਜਵਾਬ ਦਿੱਤਾ ਹੈ, ਮਗਰ I think Kejriwal Sahib should answer this question.
ਅੱਛਾ ਜਿਹੜੇ ਸਾਹਿਬ, ਸੇਵਾ ਕੇਂਦਰਾਂ ਦੇ ਵਿੱਚੋਂ ਕੁਝ ਨੂੰ ਹੁਣ ਮੁਹੱਲਾ ਕਲੀਨਿਕ ਬਣਾ ਦਿੱਤਾ ਗਿਆ ਹੈ, ਨਵੀਂ ਲੁੱਕ ਦੇ ਦਿੱਤੀ ਗਈ ਹੈ, ਪੈਸਾ ਵੀ ਲਾ ਦਿੱਤਾ ਗਿਆ ਹੈ, ਕਿੱਦਾਂ ਦੇਖਦੇ ਹੋ? ਉਹਨਾਂ ਨੇ ਕਿਹਾ ਵੀ ਜਿਹੜੇ ਸੇਵਾ ਕੇਂਦਰ ਇੱਦਾਂ ਹੀ ਬਣਾਏ ਗਏ।
भाई, थोड़ा सा उधर को कर लो यार।
ਮੇਰੀ ਨਾ ਇੱਕ ਰਿਕੁਐਸਟ ਹੈ, ਚਲੋ ਅੱਜ ਇਹ ਪੋਲਿਟਿਕਸ ਦਾ ਮੁੱਦਾ ਨਹੀਂ ਹੈ, ਨਾ ਮੈਂ ਜ਼ਿਆਦਾ ਕਰਨਾ ਚਾਹੁੰਦਾ, ਮਗਰ ਬਿਲਡਿੰਗਾਂ 'ਚ ਇਲਾਜ ਨਹੀਂ ਹੁੰਦਾ।
मेरा फ्रेम नहीं हिला भाई, आप पीछे कर लो।
ਠੀਕ ਆ ਜੀ, ਇਲਾਜ ਹੋਣਾ ਹੈ ਬਾਈ ਇਨਫਰਾਸਟ੍ਰਕਚਰ ਐਂਡ ਇਨਫਰਾਸਟ੍ਰਕਚਰ ਤੋਂ ਪਹਿਲਾਂ ਡਾਕਟਰ। ਜੇ ਡਾਕਟਰ ਰਾਜ ਬਹਾਦਰ ਸਾਹਿਬ ਵਰਗੀ ਵੱਡੀ ਸ਼ਖਸੀਅਤ ਦਾ ਤੁਸੀਂ ਅਪਮਾਨ ਕਰੋ, ਸੈਲੀਬ੍ਰੇਟਡ ਡਾਕਟਰ, ਮਤਲਬ ਸਪਾਈਨ ਦੇ ਪਹਿਲੇ 5 ਡਾਕਟਰਾਂ 'ਚ ਉਹਨਾਂ ਦਾ ਨਾਂ, ਉਹਨਾਂ ਨੂੰ ਜਲੀਲ ਕਰੋ। ਅੱਜ ਕਿੱਡੀ ਵੱਡੀ ਗਿਣਤੀ 'ਚ ਸਪੈਸ਼ਲਿਸਟ ਅਸਤੀਫਾ ਦੇ ਰਿਹਾ, ਤੇ ਜੇ ਡਾਕਟਰ ਨਹੀਂ ਹੋਣਗੇ ਤੇ ਕੀ ਇਮਾਰਤ 'ਚ ਇਲਾਜ ਹੋ ਜੂ? ਇਸ ਲਈ ਆਪ ਨੂੰ ਆਪਣੀ ਸੋਚ ਸਹੀ ਕਰਨੀ ਚਾਹੀਦੀ। ਔਰ ਇੰਨਾ ਇੰਨਾ ਪੈਸਾ ਤੁਸੀਂ ਸੇਵਾ ਕੇਂਦਰ ਨੂੰ ਮੁਹੱਲਾ ਕਲੀਨਿਕ ਬਣਾਉਣ ਲਈ ਇੱਕ PR exercise 'ਚ ਖਰਚ ਕਰਤਾ ਹੈ, ਤੇ ਕੀ ਇਹ ਪੈਸਾ ਜਿੱਥੇ ਬਿਸਤਰੇ ਨਹੀਂ ਠੀਕ, ਜਿੱਥੇ ਬੈੱਡ ਨਹੀਂ ਠੀਕ, ਜਿੱਥੇ ਗੱਦੇ ਨਹੀਂ ਠੀਕ, ਜਿੱਥੇ ਤੁਹਾਡੀ ਮਸ਼ੀਨਾਂ ਨਹੀਂ ਤੁਹਾਡੇ ਕੋਲ, CHC PHC ਸਟਰੈਂਥਨ ਹੋ ਜਾਂਦੇ, ਜਾਂ ਡਾਕਟਰਾਂ ਨੂੰ ਬੇਸਿਕ ਉਹਨਾਂ ਨੂੰ ਰਿਸਪੈਕਟ ਐਂਡ ਸਹੂਲਤ ਮਿਲ ਜਾਂਦੀ, ਤੇ ਗੱਲ ਉਹ ਚੰਗੀ ਨਹੀਂ ਸੀ ਕਿ ਇਲਾਜ ਉਹਦੇ ਨਾਲ ਬੈਟਰ ਹੋਊਗਾ ਕਿ ਇਹ ਡਰਾਮੇ ਨਾਲ ਹੋਊਗਾ?
ਹਾਂਜੀ, ਰੋਪੜ ਤੋਂ। ਨਹੀਂ, ਅਸੀਂ ਬਾਈਟ ਕਰ ਰਹੇ ਸੀ, ਇਸ ਤੋਂ ਬਾਅਦ ਪਲੇ ਕਰ ਦਵਾਂਗੇ। ਅਸੀਂ ਲਾਈਵ ਨਹੀਂ ਲਾਇਆ ਹੋਇਆ। ਠੀਕ ਹੈ, ਲੰਬੀ ਬਾਈਟ ਹੈ। ਰਿਕਾਰਡ ਕਰ ਰਹੇ ਅਸੀਂ, ਰਿਕਾਰਡ ਕਰ ਰਹੇ ਸੀ।
ਇਸ ਲਈ ਡਰਾਮਾ ਛੱਡ, ਲੋਕਾਂ ਦੀ ਸੇਵਾ ਵੱਲ ਤੁਰਨਾ।